ਫਿਰ ਤੋਂ ਤੁਹਾਨੂੰ ਚੈਲੰਜ ਕਰਦਾ, ਲੈ ਆਓ ਪੇਸ਼ੈਂਟਸ, ਆਪਾਂ ਰੈਡੀ ਹਾਂ, ਲੇਕਿਨ ਟਰਮ ਆਫ ਕੰਡੀਸ਼ਨਸ ਵਿਦ ਅਸਟਾਮ ਲਿਖਾਂਗੇ ਕੀ ਕੀ ਪਹਿਲਾਂ ਹੀ, ਔਰ ਕਈ ਬੰਦਿਆਂ ਨੂੰ ਇਹਦੇ ਚ ਗਵਾਹ ਪਾਵਾਂਗੇ। ਔਰ ਮੈਂ ਇਹ ਨਹੀਂ ਕਹਿੰਦਾ ਇੱਕ ਦਿਨ, ਸਾਨੂੰ ਕੁਝ ਟਾਈਮ ਦੇਣਾ ਪਊਗਾ ਉਹਨਾਂ ਲੋਕਾਂ ਨੂੰ। ਮੈਂ ਇਹ ਨਹੀਂ ਕਹਿੰਦਾ ਸਾਰੇ ਠੀਕ ਹੋਣਗੇ, ਹੋਣਗੇ ਕੁਝ ਠੀਕ, ਹੰਡਰਡ ਪਰਸੈਂਟ ਹੋਣਗੇ, ਔਰ ਤੁਸੀਂ ਵੀ ਹਿਲ ਜਾਓਗੇ ਔਰ ਦੇਖੋਗੇ ਕਿ ਯੀਸ਼ੂ ਜ਼ਿੰਦਾ ਹੈਗਾ ਕਿ ਨਹੀਂ ਹੈਗਾ। ਤੁਸੀਂ ਤਾਂ ਐ ਸਮਝਦੇ ਵੀ ਜਿੱਦਾਂ ਕਥਾ ਕਹਾਣੀਆਂ ਪਰੀਆਂ ਦੀਆਂ, ਇਹ ਜੀਵਤ ਯੀਸ਼ੂ ਆ, ਠੀਕ ਹੈ। ਇਹਦੇ ਲਈ ਤੇ ਤੈਨੂੰ ਬੁਲਾਉਣਾ ਪਏਗਾ, ਤੁਹਾਨੂੰ ਦਿਖਾਣਾ ਪਏਗਾ, ਤੁਹਾਨੂੰ ਇਹ ਚੀਜ਼ਾਂ ਤੁਹਾਡੇ ਸਾਹਮਣੇ ਦੁਨੀਆ ਨੂੰ ਦਿਖਾਣਾ ਪਏਗਾ। ਜਾਂ ਇਹ ਗੱਲ ਤੁਸੀਂ ਵੀ ਕਹੀ ਹੈ ਨਾ ਕਿ ਅਸੀਂ ਪੇਸ਼ੈਂਟਸ ਲੈ ਕੇ ਆਵਾਂਗੇ, ਤੋ ਚੈਲੰਜ ਹੈ ਤੁਹਾਨੂੰ। ਤੁਸੀਂ ਚਾਰ ਕਿਹਾ ਨਾ, ਤੁਸੀਂ ਕਿਹਾ ਜੇ ਤੁਸੀਂ ਇਹ ਪੇਸ਼ੈਂਟ ਠੀਕ ਕਰ ਦੋ ਤੇ ਕਵਾਤਰਾ ਤੇ ਮੈਂ ਵੀ ਯਿਸੂ ਦੇ ਚੇਲੇ ਬਣ ਜਾਂਗੇ, ਤੁਹਾਡੇ ਪਿੱਛੇ ਚੱਲਾਂਗੇ। ਤੇ ਫਿਰ ਜ਼ਬਾਨ ਤੇ ਰਹੋ। ਔਰ ਤੁਸੀਂ ਚਾਰ ਨਹੀਂ ਲਿਆਣੇ, ਕੰਡੀਸ਼ਨ ਸਾਡੇ ਅਕੋਰਡਿੰਗ ਚੱਲਣਾ ਪਊਗਾ। ਤੁਹਾਨੂੰ ਤੀਹ ਘੱਟ ਤੋਂ ਘੱਟ ਪੇਸ਼ੈਂਟ ਲੈ ਕੇ ਆਉਣੇ ਪੈਣਗੇ, ਤਰ੍ਹਾਂ ਤਰ੍ਹਾਂ ਦੀਆਂ ਅਲੱਗ-ਅਲੱਗ ਬਿਮਾਰੀਆਂ ਦੇ, ਰੀੜ੍ਹ ਦੀ ਹੱਡੀ ਦੇ ਮਣਕੇ ਡੈਮੇਜ, ਕੁਛ ਸਪਾਈਨ ਦੇ, ਕੁਛ ਬੈਲਟਾਂ ਲੱਗੀਆਂ ਨੇ, ਕੁਛ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਸਰਵਾਈਕਲ ਨੇ, ਕੁਛ ਕੈਂਸਰਸ ਨੇ, ਕੁਛ ਹਾਰਟ ਦੇ ਰੋਗੀ ਨੇ, ਕੁਛ ਪੇਟ ਦੇ ਰੋਗੀ ਨੇ, ਕੁਛ ਟੀਬੀ ਦੇ, ਅਲੱਗ-ਅਲੱਗ ਬਿਮਾਰੀਆਂ ਦੇ, ਦੋ ਦੋ ਤਿੰਨ ਤਿੰਨ ਤੀਹ ਕੁ ਬੰਦੇ ਲਿਆਣੇ ਪੈਣਗੇ। ਚੈਲੰਜ ਹੈ ਤੁਹਾਨੂੰ। ਸਾਰੇ ਨਹੀਂ ਠੀਕ ਕਰਾਂਗੇ ਕਿਉਂਕਿ ਸਾਰਿਆਂ ਨੇ ਠੀਕ ਨਹੀਂ ਹੋਣਾ। ਜਿਨ੍ਹਾਂ ਨੇ ਯੀਸ਼ੂ ਦੇ ਲਾਅ ਨੂੰ, ਸਪਿਰਚੁਅਲ ਲਾਅ ਨੂੰ ਜਿਹੜਾ ਅਸੀਂ ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਦੇ ਅੰਦਰ ਸਪਿਰਚੁਅਲ ਲਾਅ ਔਰ ਚੰਗਾਈ ਦਾ ਨਿਯਮ ਜਿਹੜਾ ਵਿਸ਼ਵਾਸ ਦਾ ਕਾਨੂੰਨ ਹੈ, ਅਸੀਂ ਉਹਨਾਂ ਨੂੰ ਟੀਚ ਕਰਾਂਗੇ। ਔਰ ਜਿੰਨਿਆਂ ਲੋਕਾਂ ਨੇ ਉਹ ਗੱਲ ਫੜ ਲਈ ਤੇ ਜਿੰਨੇ ਆਪਾਂ ਚੰਗੇ ਕਰਦੇ, ਅਗਰ ਅਸੀਂ ਅੱਠ ਵੀ ਚੰਗੇ ਕਰਦੇ ਤੀਹਾਂ ਤੋਂ, ਤੇ ਕੀ ਤੁਸੀਂ ਆਪਣੀ ਜ਼ਬਾਨ ਤੇ ਖੜੇ ਰਹੋਗੇ? ਰੈਡੀ ਹੋ? ਆਪਾਂ ਸਿੱਧੀ ਸਿੱਧੀ ਗੱਲ ਕਰ ਰਹੇ ਹਾਂ। ਹੁਣ ਸਵਾਲ ਇਹ ਹੈ ਕਿ ਇਹ ਤੇ ਚੈਲੰਜ ਹੈ। ਉਹ ਭਾਈ ਤੁਸੀਂ ਨਾ ਦੂਰੋਂ ਦੂਰੋਂ ਵੇਖਿਆ ਆ, ਕਿਤੇ ਚਰਚ ਵਿੱਚ ਨਾ ਬੈਠਿਓ ਦੋਵੇਂ ਬੰਦੇ। ਤੁਸੀਂ ਕਹਿੰਦੇ ਕਿ ਇਹ ਕਵਾਤਰਾ ਕਹਿੰਦਾ ਕਿ ਮੈਂ ਅ, ਸਾਡੇ ਕੋਲ ਲੋਕ ਆਉਂਦੇ ਨੇ ਪਹਿਲਾਂ, ਫਿਰ ਉਹਨਾਂ ਨੂੰ ਕੋਈ ਚਰਚ ਬਾਰੇ ਦੱਸਦਾ ਆ ਤੇ ਫਿਰ ਉਹ ਆਉਂਦੇ ਨਹੀਂ, ਫਿਰ ਉੱਥੇ ਦਵਾਈ ਛੱਡ ਦਿੰਦੇ, ਫਿਰ ਹਾਲਾਤ ਵੱਧ ਜਾਂਦੇ, ਫਿਰ ਵਾਪਸ ਆਉਂਦੇ ਆ। ਠੀਕ ਹੈ। ਸੁਣ, ਇੱਦਾਂ ਦਾ ਤੇ ਕੋਈ ਨਿਯਮ ਨਹੀਂ ਹੈ। ਇਹ ਗੱਲਾਂ ਹੋਈਆਂ ਕੀ ਹੋਈਆਂ ਸਾਨੂੰ ਤੇ ਪਤਾ ਨਹੀਂ ਹੈ, ਪਰ ਇਹ ਮੈਂ ਜਾਣਦਾ ਕਿ ਅਸੀਂ ਅਸੀਂ ਕਦੀ ਵੀ ਕਿਸੇ ਨੂੰ ਮੈਡੀਸਨ ਆਂਦਿਆਂ ਨਹੀਂ ਕਹਿੰਦੇ ਛੱਡੋ, ਕਿਉਂਕਿ ਐਕਚੁਅਲੀ ਕੋਈ ਵੀ ਬੰਦਾ ਕਿਸੇ ਵੀ ਧਰਮ ਵਿੱਚ, ਕਿਸੇ ਵੀ ਫੇਥ ਨੂੰ, ਕਿਸੇ ਵੀ ਚੀਜ਼ ਨੂੰ ਜਦੋਂ ਮੰਨਦਾ ਹੈ ਜਾਂ ਵਿਸ਼ਵਾਸ ਕਰਦਾ ਤੇ ਉਹਦਾ ਇਮੋਸ਼ਨ ਜਿਹੜੇ ਉਹਦੇ ਨਾਲ ਜੁੜੇ ਹੁੰਦੇ ਨੇ। ਤੋ ਜਦੋਂ ਕਿਉਂਕਿ ਕਿਉਂਕਿ ਜਿਵੇਂ ਜਿਵੇਂ ਮੰਨ ਲਓ ਫੇਥ ਦਾ ਕੀ ਨਿਯਮ ਹੈ? ਵਿਸ਼ਵਾਸ ਦਾ ਕੀ ਨਿਯਮ ਹੈ? ਇੱਕ ਡਾਕਟਰ ਕੋਲੋਂ ਆਪਾਂ ਦਵਾਈ ਲੈਂਦੇ ਹਾਂ, ਫਿਰ ਦੂਜੇ ਕੋਲ ਲੈਂਦੇ ਹਾਂ, ਤੀਜੇ ਕੋਲ ਲੈਂਦੇ ਹਾਂ, ਤੇ ਪਿਛਲੇ ਡਾਕਟਰਾਂ ਨਾਲ ਥੋੜ੍ਹੀ ਉਹ ਇਮੋਸ਼ਨ ਬਣਾ ਕੇ ਰੱਖਦੇ ਨੇ। ਹੁਣ ਤੇ ਉਹਨਾਂ ਦੇ ਸਾਹਮਣੇ ਜਿਹੜਾ ਡਾਕਟਰ ਆ, ਉਹਦੀ ਗੱਲ ਫੋਲੋ ਕਰਦੇ ਨੇ। ਇੱਦਾਂ ਦਾ ਹੀ ਨਿਯਮ ਹੈ ਕ੍ਰਿਸਚੀਅਨਿਟੀ 'ਚ। ਤੁਸੀਂ ਘੁਮਾ ਫਿਰਾ ਕੇ ਕ੍ਰਿਸਚੀਅਨਿਟੀ ਨੂੰ ਇੰਨੇ ਗੰਦੇ ਤਰੀਕੇ ਦੇ ਨਾਲ ਰੱਦ ਰਹੇ ਜੇ, ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸ਼ਰਮ ਕਰੋ ਭਰਾਵੋ, ਸ਼ਰਮ ਕਰੋ ਕੋਈ ਥੋੜ੍ਹੀ ਬਹੁਤੀ। ਵਰਲਡ ਦਾ ਸਭ ਤੋਂ ਵੱਡਾ ਧਰਮ ਹੈ।